ਮੁੱਖ ਮੰਤਰੀ ਮਾਨ ਨੇ ਅੱਜ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਉਹਨਾਂ ਪੰਜਾਬ ਪੁਲਿਸ 'ਚ ਦਸ ਹਜ਼ਾਰ ਨਵੀਆਂ ਪੋਸਟਾਂ ਕੱਢਣ ਦਾ ਐਲਾਨ ਕੀਤਾ। ਸੀਐਮ ਨੇ ਕਿਹਾ ਕਿ ਪੁਲਿਸ ਨਾਲ ਜੁੜੇ ਵੱਡੇ ਰਿਫਾਰਮਸ ਲਾਗੂ ਕਰਨ ਜਾ ਰਹੇ ਹਾਂ। ਮੁਨਸ਼ੀ ਤੇ ਥਾਣੇਦਾਰ ਤੋਂ ਲੈ ਕੇ ਕਰੀਬ ਦਸ ਹਜ਼ਾਰ ਕਰਮਚਾਰੀਆਂ ਦਾ ਤਬਾਦਲਾ ਕੀਤਾ ਗਿਆ ਹੈ ਔਰ ਹੋਰ ਵੀ ਤਬਾਦਲੇ ਕੀਤੇ ਜਾਣੇ ਨੇ। ਨਾਲ ਹੀ ਉਹਨਾਂ ਚੇਤਾਵਨੀ ਦਿੱਤੀ ਕਿ ਨਸ਼ੇ ਨਾਲ ਫੜੇ ਗਏ ਪੁਲਿਸ ਕਰਮੀ ਨੂੰ ਤੁਰੰਤ ਡਿਸਮਿਸ ਕੀਤਾ ਜਾਏ। ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਤੋਂ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ। ਸਾਹਮਣੇ ਆਈ ਵੀਡੀਓ ਕਾਲ ਦੀ ਕਲਿੱਪ ਦੇ ਵਿੱਚ ਲਾਰੈਂਸ ਈਦ ਦੀਆਂ ਮੁਬਾਰਕਾਂ ਦੇ ਰਿਹਾ ਹੈ। ਇਸ ਵੀਡੀਓ ਨੂੰ ਪਾਕਿਸਤਾਨ ਦੇ ਗੈਂਗਸਟਰ ਸ਼ਹਿਜ਼ਾਦ ਭੱਟੀ ਨੇ ਇੰਸਟਾਗ੍ਰਾਮ ਤੇ ਸ਼ੇਅਰ ਕੀਤਾ। ਇਸ ਵੀਡੀਓ ਨੂੰ ਲੈ ਕੇ ਆਪ ਨੇ ਭਾਜਪਾ ਤੇ ਨਿਸ਼ਾਨੇ ਸਾਧਿਆ, ਕਿਹਾ ਕਿ ਲਾਰੈਂਸ ਗੁਜਰਾਤ ਗੁਜਰਾਤ ਦੀ ਜੇਲ੍ਹ ਤੋਂ ਨੈਕਸਸ ਚਲਾ ਰਿਹਾ, ਪਰ ਹੁਣ ਜਾਖੜ ਗੁਜਰਾਤ ਸਰਕਾਰ ਦੇ ਸਵਾਲ ਤੇ ਚੁੱਪ ਕਿਉਂ ਨੇ? ਆਪ ਨੇ ਕਿਹਾ ਕਿ BJP ਪੰਜਾਬ ਨੂੰ ਬਦਨਾਮ ਕਰਨਾ ਬੰਦ ਕਰੇ। ਉਧਰ ਲਾਰੈਂਸ ਦੀ ਵੀਡੀਓ ਤੇ ਗੁਜਰਾਤ ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ। ਵੀਡੀਓ ਤੇ ਜਵਾਬ ਦਿੰਦਿਆਂ ਸਾਬਰਮਤੀ ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕਿ ਵੀਡੀਓ ਸਾਡੇ ਜੇਲ੍ਹ ਦੀ ਨਹੀਂ ਹੈ, ਪਰ ਵੀਡੀਓ ਕਦੋਂ ਦਾ, ਕਿੱਥੋਂ ਦਾ ਹੈ, ਇਸ ਦੀ ਜਾਂਚ ਕਰ ਰਹੇ ਹਾਂ। ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕਿ ਵੀਡੀਓ 'ਚ ਲਾਰੈਂਸ ਈਦ ਦੀ ਵਧਾਈ ਦੇ ਰਿਹਾ ਤੇ ਈਦ ਸਾਲ 'ਚ ਤਿੰਨ ਵਾਰ ਆਉਂਦੀ ਹੈ। ਜੇਲ੍ਹ ਪ੍ਰਸ਼ਾਸਨ ਨੇ ਇਸ ਨੂੰ ਏਆਈ ਦੀ ਮਦਦ ਨਾਲ ਜਨਰੇਟਡ ਵੀਡੀਓ ਹੋਣ ਦਾ ਵੀ ਖਦਸ਼ਾ ਜਤਾਇਆ। ਪੰਜਾਬ 'ਚ ਝੋਨੇ ਦੀ ਲਵਾਈ ਜਾਰੀ ਹੈ। ਇਸ ਦੌਰਾਨ ਬਿਜਲੀ ਦੀ ਵਧੀ ਡਿਮਾਂਡ ਤੇ ਸੁਨੀਲ ਜਾਖੜ ਨੇ ਬੋਲਦਿਆਂ ਕਿਹਾ ਕਿ ਬਿਜਲੀ ਦੀ ਵਧਦੀ ਮੰਗ ਨਾਲ ਗ੍ਰਿਡ ਦੇ ਫੇਲ ਹੋਣ ਦਾ ਖਤਰਾ ਹੈ। ਜਾਖੜ ਨੇ ਚੇਤਾਵਨੀ ਦਿੱਤੀ ਕਿ ਬਿਜਲੀ ਤੋਂ ਬਾਅਦ ਪੰਜਾਬ ਦੇ ਪਾਣੀ ਦੀ ਵਾਰੀ ਹੈ ਤੇ ਜੇਕਰ ਹਾਲੇ ਵੀ ਨਾ ਸੰਭਲੇ ਤਾਂ ਪੰਜਾਬ 'ਚੋਂ ਪਾਣੀ ਸੁੱਕ ਜਾਵੇਗਾ। ਉਹਨਾਂ ਸਵਾਲ ਕੀਤਾ ਕਿ ਸਾਨੂੰ ਫਸਲੀ ਵਖਰੇਵੇਂ ਬਾਰੇ ਨਹੀਂ ਸੋਚਣਾ ਚਾਹੀਦਾ। ਵਾਇਨਾਡ ਵਾਇਨਾਡ ਲੋਕ ਸਭਾ ਜ਼ਿਮਨੀ ਚੋਣ 'ਚ ਕਾਂਗਰਸ ਵੱਲੋਂ ਪ੍ਰਿਯੰਕਾ ਗਾਂਧੀ ਨੂੰ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਪਤੀ ਰਾਬਰਟ ਵਾਡਰਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਪ੍ਰਿਯੰਕਾ ਦਾ ਸੰਸਦ 'ਚ ਹੋਣਾ ਜ਼ਰੂਰੀ ਹੈ, ਸੰਸਦ ਜਾ ਕੇ ਪ੍ਰਿਯੰਕਾ ਹੋਰ ਵਧੀਆ ਤਰ੍ਹਾਂ ਸੇਵਾ ਕਰ ਸਕਣਗੇ। ਰਾਬਰਟ ਵਾਡਰਾ ਨੇ ਦਾਅਵਾ ਕੀਤਾ ਕਿ ਪ੍ਰਿਯੰਕਾ ਗਾਂਧੀ ਵਾਇਨਾਡ 'ਚ ਭਾਰੀ ਬਹੁਮਤ ਨਾਲ ਜਿੱਤਣਗੇ। ਰਾਹੁਲ ਗਾਂਧੀ ਦੇ ਸੀਟ ਛੱਡਣ ਤੋਂ ਬਾਅਦ ਵਾਇਨਾਡ ਲੋਕ ਸਭਾ ਜ਼ਿਮਨੀ ਚੋਣ 'ਚ ਕਾਂਗਰਸ ਨੇ ਪ੍ਰਿਯੰਕਾ ਗਾਂਧੀ ਨੂੰ ਟਿਕਟ ਦਿੱਤੀ। ਮੁੰਬਈ ਤੋਂ ਕਤਲ ਦੀਆਂ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਨੌਜਵਾਨ ਨੇ ਸੜਕ ਤੇ ਜਾਂਦੀ ਲੜਕੀ ਤੇ ਹਮਲਾ ਕਰ ਦਿੱਤਾ। ਨਟ ਬੋਲਟ ਖੋਲ੍ਹਣ ਵਾਲੀ ਵੱਡੀ ਚਾਬੀ ਨਾਲ ਨੌਜਵਾਨ ਨੇ ਲੜਕੀ ਦੇ ਸਿਰ ਤੇ ਵਾਰ ਕਰਕੇ ਉਸ ਨੂੰ ਹੇਠਾਂ ਸੁੱਟਿਆ, ਜਿਸ ਤੋਂ ਬਾਅਦ ਲੜਕੀ ਤੇ ਇੱਕ ਤੋਂ ਬਾਅਦ ਇੱਕ ਕਈ ਵਾਰ ਕੀਤੇ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਮੁਤਾਬਕ ਇਹ ਪ੍ਰੇਮ ਸਬੰਧਾਂ ਦਾ ਮਾਮਲਾ ਸੀ। ਮਹਾਰਾਸ਼ਟਰ ਦੇ ਛਤਰਪਤੀ ਸ਼ੰਭਾਜੀ ਨਗਰ ਛਤਰਪਤੀ ਸ਼ਿਵਾਜੀ ਨਗਰ 'ਚ ਇੱਕ ਮਹਿਲਾ ਨੂੰ ਰੀਲ ਬਣਾਉਣੀ ਮਹਿੰਗੀ ਪੈ ਗਈ, ਜਿੱਥੇ ਕਾਰ ਨੂੰ ਬੈਕ ਕਰਦੇ ਸਮੇਂ ਰੀਲ ਬਣਵਾਉਂਦੀ ਤੇਈ ਸਾਲਾ ਕੁੜੀ ਨੇ ਅਚਾਨਕ ਕਾਰ ਦੀ ਰੇਸ ਜ਼ਿਆਦਾ ਕਰ ਦਿੱਤੀ ਤੇ ਕਾਰ ਪਿੱਛੇ ਡੂੰਘੀ ਖੱਡ ਜਾ ਡਿੱਗੀ ਤੇ ਲੜਕੀ ਦੀ ਮੌਤ ਹੋ ਗਈ। ਮੌਤ ਦੀ ਇਹ ਪੂਰੀ ਘਟਨਾ ਮੋਬਾਈਲ ਕੈਮਰੇ 'ਚ ਕੈਦ ਹੋ ਗਈ। ਇਹ ਘਟਨਾ ਦੱਤ ਮੰਦਰ ਦੇ ਨੇੜੇ ਵਾਪਰੀ। ਦੱਸਿਆ ਜਾ ਰਿਹਾ ਕਿ ਲੜਕੀ ਨੇ ਹਾਲੇ ਨਵਾਂ-ਨਵਾਂ ਕਾਰ ਚਲਾਉਣਾ ਸਿੱਖਿਆ ਸੀ।
ਮੋਗਾ ਦੇ ਸੀਆਈਏ ਸਟਾਫ ਨੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ, ਜਿਸ ਕੋਲੋਂ ਗੈਰ ਕਾਨੂੰਨੀ ਹਥਿਆਰ ਬਰਾਮਦ ਹੋਏ। ਪੁਲਿਸ ਨੇ ਮੁਲਜ਼ਮ ਸਤਪਾਲ ਕੋਲੋਂ ਦੋ ਪਿਸਟਲ ਬੱਤੀ ਬੋਰ, ਅੱਠ ਜ਼ਿੰਦਾ ਕਾਰਤੂਸ, ਇੱਕ ਪਿਸਤੌਲ, ਤਿੰਨ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਨੇ। ਪੁਲਿਸ ਨੇ ਮਾਮਲੇ 'ਚ ਤਿੰਨ ਹੋਰ ਮੁਲਜ਼ਮਾਂ ਨੂੰ ਨਾਮਜ਼ਦ ਕੀਤਾ, ਜਿਨ੍ਹਾਂ ਦੀ ਭਾਲ ਜਾਰੀ ਹੈ। ਮੁਲਜ਼ਮ ਪਿੰਡ ਰੋਲੀ ਦੇ ਟੀ ਪੁਆਇੰਟ ਤੇ ਕਿਸੇ ਦਾ ਇੰਤਜ਼ਾਰ ਕਰ ਰਿਹਾ ਸੀ, ਜਿਸ ਦੀ ਸੂਚਨਾ ਮਿਲਦਿਆਂ ਪੁਲਿਸ ਨੇ ਉਸ ਨੂੰ ਫੜ ਲਿਆ। ਟੂਰਿਸਟ ਵੀਜ਼ੇ ਤੇ ਘੁੰਮਣ ਗਿਆ ਨਵਾਂ ਸ਼ਹਿਰ ਦਾ ਨੌਜਵਾਨ ਰੂਸ ਦੇ ਵਿੱਚ ਫਸ ਗਿਆ। ਪਿੰਡ ਗਰਲੋ ਬੇਟ ਦਾ ਨਰਾਇਣ ਸਿੰਘ ਰੂਸ ਯੂਕਰੇਨ ਜੰਗ 'ਚ ਫਸ ਗਿਆ। ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਬੇਟੇ ਨੂੰ ਜ਼ਬਰਦਸਤੀ ਰੂਸੀ ਫੌਜ 'ਚ ਭਰਤੀ ਕਰ ਲਿਆ ਗਿਆ ਹੈ। ਪਰਿਵਾਰ ਕਹਿ ਰਿਹਾ ਕਿ ਇੱਕੀ ਸਾਲਾ ਨਰਾਇਣ ਸਿੰਘ ਛੇ ਮਹੀਨੇ ਪਹਿਲਾਂ ਹੀ ਰੂਸ ਗਿਆ ਸੀ। ਦੁਖੀ ਪਰਿਵਾਰ ਨੇ ਸਰਕਾਰ ਅੱਗੇ ਮਦਦ ਦੀ ਗੁਹਾਰ ਲਾਈ। ਲੁਧਿਆਣਾ ਦੇ ਥਾਣਾ ਟਿੱਬਾ ਦੇ ਅਧੀਨ ਪੈਂਦੇ ਨਿਊ ਸ਼ਕਤੀ ਨਗਰ 'ਚ ਜੈ ਸ਼ਕਤੀ ਮੰਦਿਰ ਦੇ ਗੇਟ ਤੇ ਬਾਹਰੋਂ ਮਾਂਸ ਦੇ ਟੁਕੜੇ ਮਿਲੇ। ਇਲਾਕਾ ਵਾਸੀਆਂ ਦਾ ਇਲਜ਼ਾਮ ਹੈ ਕਿ ਮਾਹੌਲ ਖਰਾਬ ਕਰਨ ਲਈ ਜਾਣਬੁੱਝ ਕੇ ਕਿਸੇ ਸ਼ਰਾਰਤੀ ਅਨਸਰ ਨੇ ਹਰਕਤ ਕੀਤੀ ਹੈ। ਮੰਦਿਰ ਕਮੇਟੀ ਨੇ ਵੀ ਪੁਲਿਸ ਤੋਂ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਹੈ। ਸਮਰਾਲਾ ਦੇ ਨਜ਼ਦੀਕੀ ਪਿੰਡ ਬਾਲਿਓ ਨੇੜੇ ਮਹਿੰਦਰਾ ਪਿਕਅਪ ਨੇ ਬਾਈਕ ਸਵਾਰ ਪਿਓ ਪੁੱਤ ਨੂੰ ਟੱਕਰ ਮਾਰ ਦਿੱਤੀ। ਪਿਓ ਦੀ ਮੌਤ ਹੋ ਗਈ, ਬੇਟਾ ਗੰਭੀਰ ਰੂਪ 'ਚ ਜ਼ਖਮੀ ਹੈ। ਨੌਜਵਾਨ ਨੂੰ ਸਮਰਾਲਾ ਦੇ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੋਂ ਉਸ ਨੂੰ ਫੋਰਟਿਸ ਰੈਫਰ ਕਰ ਦਿੱਤਾ ਗਿਆ। ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਪਿਕਅਪ ਗੱਡੀ ਚਾਰ ਲੋਕ ਸਵਾਰ ਸੀ, ਜੋ ਕਿ ਹੁੱਲੜਬਾਜ਼ੀ ਕਰ ਰਹੇ ਸੀ। ਇਸ ਦੌਰਾਨ ਹੀ ਇਹ ਹਾਦਸਾ ਵਾਪਰਿਆ। ਲੁਧਿਆਣਾ ਦੇ ਜਵੱਦੀ 'ਚ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਕਾਰ ਸਵਾਰ ਲੜਕੀ ਨੇ ਕਈ ਲੋਕਾਂ ਨੂੰ ਕੁਚਲ ਦਿੱਤਾ। ਘਟਨਾ ਸਰਕਾਰੀ ਸਕੂਲ ਦੇ ਨੇੜੇ ਵਾਪਰੀ। ਲੜਕੀ ਨੇ ਪਹਿਲਾਂ ਇੱਕ ਸਕੂਟੀ ਨੂੰ ਟੱਕਰ ਮਾਰੀ, ਜਿਸ ਤੋਂ ਬਾਅਦ ਘਬਰਾਹਟ 'ਚ ਆ ਕੇ ਉਸਨੇ ਗੱਡੀ ਭਜਾ ਲਈ ਤੇ ਅੱਗੇ ਜਾ ਕੇ ਤਿੰਨ ਹੋਰ ਵਾਹਨਾਂ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਦੇ ਏਅਰ ਬੈਗ ਖੁੱਲ੍ਹ ਗਏ। ਪੁਲਿਸ ਨੇ ਲੜਕੀ ਨੂੰ ਅਰੈਸਟ ਕਰ ਲਿਆ। ਨੰਗਲ ਚ ਨਹਿਰ ਨੇੜੇ ਸੁੰਨਸਾਨ ਥਾਂ ਤੇ ਇਕੱਤੀ ਸਾਲਾ ਨੌਜਵਾਨ ਦੀ ਲਾਸ਼ ਮਿਲੀ। ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਲਾਸ਼ ਤੇ ਕੁਝ ਨਿਸ਼ਾਨ ਵੀ ਸਨ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਪਰਿਵਾਰ ਮੁਤਾਬਕ ਨੌਜਵਾਨ ਕੱਲ੍ਹ ਰਾਤ ਬਾਈਕ ਤੇ ਗਿਆ ਸੀ ਤੇ ਸਾਰੀ ਰਾਤ ਘਰ ਨਹੀਂ ਆਇਆ। ਸਵੇਰੇ ਲਾਸ਼ ਮਿਲਣ ਦੀ ਸੂਚਨਾ ਮਿਲੀ। ਪੁਲਿਸ ਦਾ ਕਹਿਣਾ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਮੌਤ ਦੇ ਕਾਰਨਾਂ ਦਾ ਪਤਾ ਚੱਲੇਗਾ। ਚੰਡੀਗੜ੍ਹ ਦੇ ਆਰਮੀ ਮੇਜਰ ਰਾਜਦੀਪ ਸਿੰਘ ਨੇ ਫਲਾਈਟ ਸਫ਼ਰ ਦੌਰਾਨ ਇੱਕ ਯਾਤਰੀ ਦੀ ਜਾਨ ਬਚਾ ਕੇ ਮਿਸਾਲ ਪੇਸ਼ ਕੀਤੀ। ਮੇਜਰ ਰਾਜਦੀਪ ਗੋਆ ਤੋਂ ਚੰਡੀਗੜ੍ਹ ਪਰਤ ਰਹੇ ਸੀ ਤਾਂ ਇੱਕ ਯਾਤਰੀ ਨੂੰ ਮੈਡੀਕਲ ਐਮਰਜੈਂਸੀ ਦੀ ਜ਼ਰੂਰਤ ਪਈ। ਮਰੀਜ਼ ਦੀ ਕਿਡਨੀ 'ਚ ਦਿੱਕਤ ਹੋਣ ਕਰਕੇ ਸਾਹ ਲੈਣ 'ਚ ਪਰੇਸ਼ਾਨੀ ਹੋ ਰਹੀ ਸੀ। ਮੇਜਰ ਰਾਜਦੀਪ ਨੇ ਯਾਤਰੀ ਦੀ ਮਦਦ ਕੀਤੀ, ਸ਼ੁਰੂਆਤੀ ਇਲਾਜ ਦੇ ਕੇ ਫਲਾਈਟ ਦੀ ਮੁੰਬਈ ਏਅਰਪੋਰਟ ਤੇ ਤੁਰੰਤ ਲੈਂਡਿੰਗ ਕਰਵਾਈ ਅਤੇ ਮਰੀਜ਼ ਨੂੰ ਹਸਪਤਾਲ ਪਹੁੰਚਾਇਆ। ਪੰਜਾਬ ਸਮੇਤ ਉੱਤਰ ਭਾਰਤ 'ਚ Heat Wave ਜਾਰੀ ਹੈ। ਸੂਬੇ 'ਚ ਗਰਮੀ ਨੇ ਪਿਛਲੇ ਪੈਂਹਠ ਸਾਲਾਂ ਦਾ ਰਿਕਾਰਡ ਤੋੜ ਦਿੱਤਾ, ਜਿਸ ਦੇ ਚੱਲਦਿਆਂ ਕੱਲ੍ਹ ਵੀ ਕਈ ਥਾਵਾਂ ਤੇ ਰੈੱਡ ਅਲਰਟ ਜਾਰੀ ਰਹੇਗਾ। ਪੰਜਾਬ 'ਚ ਬਠਿੰਡਾ ਦਾ ਤਾਪਮਾਨ ਛਿਆਲੀ ਪੁਆਇੰਟ ਨੌਂ ਡਿਗਰੀ ਸੈਲਸੀਅਸ ਹੈ, ਜਦਕਿ ਫਰੀਦਕੋਟ ਤੇ ਪਠਾਨਕੋਟ 'ਚ ਵੀ ਤਾਪਮਾਨ ਛਿਆਲੀ ਡਿਗਰੀ ਤੋਂ ਵੱਧ ਰਿਹਾ। ਚੰਡੀਗੜ੍ਹ 'ਚ ਪਾਰਾ ਸਾਢੇ ਚੁਤਾਲੀ ਡਿਗਰੀ ਰਿਕਾਰਡ ਕੀਤਾ ਗਿਆ। ਮੌਸਮ ਵਿਭਾਗ ਮੁਤਾਬਕ ਅੱਜ ਰਾਤ ਤੋਂ ਬਾਈ ਜੂਨ ਦੇ ਵਿਚਾਲੇ ਮੀਂਹ ਪੈਣ ਦੀ ਸੰਭਾਵਨਾ ਹੈ।
ਸੂਬੇ ਭਰ 'ਚ ਪੈ ਰਹੀ ਤਪਦੀ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਮੋਹਾਲੀ 'ਚ ਗਰਮੀ ਕਰਕੇ ਚਾਲੀ ਸਾਲਾ ਸ਼ਖਸ ਦੀ ਮੌਤ ਹੋ ਗਈ ਹੈ। ਇਹ ਵਿਅਕਤੀ ਫੇਜ਼ ਪੰਜ 'ਚ ਦਰਖਤ ਹੇਠਾਂ ਕੁਰਸੀ ਡਾਹ ਕੇ ਬੈਠਾ ਸੀ। ਬੈਠੇ ਬੈਠੇ ਉਸ ਦੀ ਜਾਨ ਚਲੀ ਗਈ। ਮ੍ਰਿਤਕ ਦੀ ਪਛਾਣ ਰਾਜ ਬਹਾਦਰ ਵਜੋਂ ਹੋਈ, ਜੋ ਕਿ ਮੂਲ ਰੂਪ 'ਚ ਨੇਪਾਲ ਦਾ ਰਹਿਣ ਵਾਲਾ ਹੈ, ਜੋ ਪੀਜੀ 'ਚ ਖਾਣਾ ਬਣਾਉਣ ਦਾ ਕੰਮ ਕਰਦਾ। ਅੱਤ ਦੀ ਗਰਮੀ ਨਾਲ ਆਮ ਲੋਕ ਤਾਂ ਪਰੇਸ਼ਾਨ ਨੇ, ਪਸ਼ੂ ਪੰਛੀਆਂ ਤੇ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਬਠਿੰਡਾ ਦੇ ਪਸ਼ੂ ਹਸਪਤਾਲ 'ਚ ਬਿਮਾਰ ਪਸ਼ੂਆਂ ਦੀ ਗਿਣਤੀ 'ਚ ਇਜ਼ਾਫਾ ਹੋਇਆ, ਨਾਲ ਹੀ ਦੁਧਾਰੂ ਪਸ਼ੂਆਂ 'ਚ ਦੁੱਧ ਦੀ ਕਮੀ ਦੇਖਣ ਨੂੰ ਮਿਲਦੀ ਹੈ, ਜਿਸ ਦੇ ਚਲਦੇ ਡਾਕਟਰਾਂ ਵੱਲੋਂ ਪਾਲਤੂ ਪਸ਼ੂਆਂ ਦਾ ਧਿਆਨ ਰੱਖਣ ਤੇ ਕੁਝ ਸਾਵਧਾਨੀਆਂ ਵਰਤਣ ਨੂੰ ਕਿਹਾ ਗਿਆ। ਹਰਿਆਣਾ 'ਚ ਵੀ ਗਰਮੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਹਾਲਾਤ ਇਹ ਨੇ ਕਿ ਕਰਨਾਲ ਦੇ ਬਿਜਲੀ ਘਰ 'ਚ ਟਰਾਂਸਫਾਰਮਰਾਂ ਨੂੰ ਪਾਣੀ ਪਾ ਕੇ ਠੰਡਾ ਕਰਨਾ ਪੈ ਰਿਹਾ ਹੈ। ਮੁਲਾਜ਼ਮਾਂ ਨੇ ਦੱਸਿਆ ਕਿ ਦਿਨ 'ਚ ਤਿੰਨ ਚਾਰ ਵਾਰ ਟਰਾਂਸਫਾਰਮਰਾਂ ਦੇ ਟਰਾਂਸਫਾਰਮਰਾਂ ਦੇ ਰੇਡੀਏਟਰ ਤੇ ਹੇਠਲੇ ਹਿੱਸੇ ਤੇ ਪਾਣੀ ਪਾਇਆ ਜਾਂਦਾ ਹੈ ਤਾਂ ਜੋ ਟਰਾਂਸਫਾਰਮਰ ਜ਼ਿਆਦਾ ਹੀਟ ਨਾ ਕਰਨ। ਮੁਲਾਜ਼ਮਾਂ ਨੇ ਦੱਸਿਆ ਕਿ ਪਹਿਲਾਂ ਟਰਾਂਸਫਾਰਮਰਾਂ ਅੱਗੇ ਪੱਖੇ ਲਾਏ ਗਏ ਸੀ, ਪਰ ਹੁਣ ਜਦੋਂ ਪੱਖਿਆਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਤਾਂ ਪਾਣੀ ਪਾਉਣਾ ਪੈ ਰਿਹਾ। ਤੇ ਬਿਕਰਮ ਸਿੰਘ ਮਜੀਠੀਆ ਨੂੰ ਹਾਈ ਕੋਰਟ ਤੋਂ ਰਾਹਤ ਮਿਲੀ ਹੈ। ਅੱਠ ਜੁਲਾਈ ਤੱਕ ਐਸਆਈਟੀ ਅੱਗੇ ਪੇਸ਼ ਹੋਣ ਤੋਂ ਰਾਹਤ ਮਿਲ ਗਈ ਹੈ। ਐਸਆਈਟੀ ਨੇ ਬਿਕਰਮ ਸਿੰਘ ਮਜੀਠੀਆ ਨੂੰ ਮੁੜ ਤਲਬ ਕੀਤਾ ਸੀ, ਅੱਠ ਜੁਲਾਈ ਨੂੰ ਪੇਸ਼ ਹੋਣ ਦੇ ਲਈ ਕਿਹਾ ਸੀ। ਮਜੀਠੀਆ ਨੇ ਐਸਆਈਟੀ ਦੇ ਸੰਮਨ ਨੂੰ ਹਾਈ ਕੋਰਟ 'ਚ ਚੈਲੰਜ ਕੀਤਾ ਸੀ। ਮਜੀਠੀਆ ਨੇ ਅੱਜ ਪਟਿਆਲਾ 'ਚ ਬਹੁ ਕਰੋੜੀ ਡਰੱਗ ਮਾਮਲੇ 'ਚ ਐਸਆਈਟੀ ਅੱਗੇ ਪੇਸ਼ ਹੋਣਾ ਸੀ, ਪਰ ਹੁਣ ਉਹਨਾਂ ਨੂੰ ਪੇਸ਼ੀ ਤੋਂ ਛੂਟ ਮਿਲ ਗਈ ਹੈ। ਅੱਠ ਜੁਲਾਈ ਤੱਕ ਐਸਆਈਟੀ ਅੱਗੇ ਪੇਸ਼ ਹੋਣ ਤੋਂ ਰਾਹਤ ਮਿਲੀ। ਤੇ ਕੇਂਦਰ 'ਚ ਹੈਟ੍ਰਿਕ ਮਾਰਨ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਅੱਜ ਪਹਿਲੀ ਵਾਰ ਵਾਰਾਣਸੀ ਪਹੁੰਚੇ, ਜਿੱਥੋਂ ਉਹ ਜਿੱਤ ਕੇ ਆਏ ਨੇ। ਪੀਐਮ ਕਿਸਾਨ ਸਨਮਾਨ ਨਿਧੀ ਦੀ ਅੱਜ ਸਤਾਰਵੀਂ ਕਿਸ਼ਤ ਉਹਨਾਂ ਵੱਲੋਂ ਜਾਰੀ ਕੀਤੀ ਗਈ।
इस क्रम में मैं अनुरोध करूंगी माननीय कृषि मंत्री भारत सरकार श्री शिवराज सिंह चौहान जी से कि आप भी माननीय प्रधानमंत्री जी का स्वागत प्रधानमंत्री जी का स्वागत करने के लिए मंच पर उपस्थित हैं।
ਪੀਐਮ ਨੇ ਕਿਹਾ ਕਿ ਖੇਤੀ ਨੂੰ ਨਵੀਂ ਦਿਸ਼ਾ ਦੇਣ 'ਚ ਸਾਡੀਆਂ ਮਾਤਾ ਭੈਣਾਂ ਦਾ ਭੈਣਾਂ ਦਾ ਵੀ ਸਾਥ ਹੈ। ਮੇਰਾ ਸੁਪਨਾ ਦੁਨੀਆ ਦੇ, ਉਹਨਾਂ ਕਿਹਾ ਹੈ ਕਿ ਹਰ ਟੇਬਲ ਤੇ ਭਾਰਤ ਦਾ ਅਨਾਜ, ਦਾਲਾਂ, ਤੇਲ, ਬੀਜ ਹੋਣ ਔਰ ਦਾਲਾਂ ਤੇ ਤੇਲ ਬੀਜਾਂ 'ਚ ਆਤਮ ਨਿਰਭਰ ਬਣਨਾ।
मैं अनुरोध करूंगी टिकरी काशी विद्यापीठ के श्री रमेश साहनी जी से कि वो आए, सभी किसान भाइयों की तरफ से माननीय प्रधानमंत्री जी का स्वागत करें, अभिनंदन करें।
देश भर के करोड़ों किसानों के बैंक खाते में पीएम किसान सम्मान निधि के बीस हजार करोड़ रुपए पहुंचे हैं। आज तीन करोड़ बहनों को लखपति दीदी बनाने की तरफ भी बहुत बड़ा कदम उठाया गया है।
कृषि सखी के रूप में बहनों की नई भूमिका उन्हें सम्मान और आय के नए साधन दोनों सुनिश्चित करेंगे। सरकार ने पीएम किसान सम्मान निधि का लाभ पाने के लिए कई नियमों को भी सरल किया है। जब सही नीयत होती है, सेवा की भावना होती है, तो ऐसे ही तेजी से किसान हित के, जनहित के काम होता है। भाई और बहनों, इक्कीसवीं सदी के भारत को दुनिया की तीसरी बड़ी आर्थिक ताकत बनाने में पूरी कृषि व्यवस्था की बड़ी भूमिका है। हमें वैश्विक रूप से सोचना होगा, ग्लोबल मार्केट को ध्यान में रखना होगा। हमें दलहन और तिलहन में आत्मनिर्भर बनना है और कृषि निर्यात में अग्रणी बनना है।